ਜਿਵੇਂ ਤੁਹਾਨੂੰ
ਸਾਡੇ ਹੱਥਾਂ 'ਚ ਲੰਗਰ ਹੈ ਜੀ, ਉਹਨਾਂ ਦੇ ਹੱਥਾਂ 'ਚ ਬੰਬ ਨੇ।
ਤੁਸੀਂ ਕੀ ਲਾਇਆ ਹੋਇਆ ਇਹ ਫੇਸ ਦੇ ਉੱਤੇ?
ਇਹ ਕੋਲਗੇਟ ਆ ਬਾਈ।
ਕੋਲਗੇਟ।
ਹਾਂ, ਇਹਦੇ ਨਾਲ ਜਿਹੜੀ ਆਪਾਂ ਉਹ ਸਾਲੀ ਗੈਸ ਜੀ ਹੁੰਦੀ ਹੈ, ਮੱਚਣ ਨਹੀਂ ਲੱਗਦੀ ਐ, ਇਹਦੇ ਨਾਲ ਭੋਰਾ ਨਹੀਂ ਮੱਚਦੀ।
ਜਿਹੜੀ ਗੈਸ- ਹਾਂ। ਫਿਰ ਜਿਵੇਂ ਅੱਖਾਂ ਦੇ ਵਿੱਚ ਪੈਂਦੀ ਹੈ, ਉਹਦਾ ਕੋਈ ਇਲਾਜ ਅੱਖਾਂ ਦੇ ਵਿੱਚ?
ਉਹਦਾ ਉਹਦਾ ਇਲਾਜ ਤਾਂ ਫਿਰ ਆਪਾਂ ਗਿੱਲਾ ਕੱਪੜਾ ਹੀ ਆ।
ਗਿੱਲਾ ਕੱਪੜਾ। ਤੁਸੀਂ ਕਿੱਥੋਂ ਆਏ ਹੋ?
ਮੈਂ ਮੇਰਾ ਪਿੰਡ ਰਾਮਗੜ੍ਹ, ਭਾਦਸੋਂ ਸ਼ਹਿਰ ਦੇ ਨਾਲ ਆ।
ਹੂੰ ਤੁਹਾਨੂੰ ਇਹਦੇ ਬਾਰੇ, ਕੋਲਗੇਟ ਬਾਰੇ ਕਿਵੇਂ ਪਤਾ ਲੱਗਿਆ?
ਕੋਲਗੇਟ ਬਾਰੇ ਪੋਸਟ ਪਾਈ ਸੀ ਕਿਸੇ ਫੌਜੀ ਵੀਰ ਨੇ ਵੀ ਸਾਨੂੰ ਫੌਜ ਦੇ ਵਿੱਚ ਇਹੀ ਸਿਖਾਇਆ ਜਾਂਦਾ।
ਓਕੇ ਓਕੇ।
ਉੱਥੇ ਵੀ ਜਦੋਂ ਇਦਾਂ ਹੁੰਦਾ ਸੀ, ਅਸੀਂ ਕੋਲਗੇਟ ਲਾ ਲਈ ਤਾਂ ਜਲਨ ਨਹੀਂ ਹੁੰਦੀ।
ਕੋਲਗੇਟ ਤੋਂ ਬਚਾ ਸਕਦਾ ਇਹ ਚੀਜ਼ ਤੋਂ ਆਪਾਂ ਨੂੰ, ਇਸ ਦੀ ਜਲਨ ਤੋਂ। ਠੀਕ ਹੈ। ਅੱਗੇ ਗੋਲੇ ਲਗਾਤਾਰ ਸਿੱਟੀ ਗੋਲੇ ਲਗਾਤਾਰ ਸਿੱਟੀ ਜਾਂਦੇ ਨੇ ਸਵੇਰ ਤੋਂ?
ਤੁਸੀਂ ਹਰ ਹਾਂਜੀ।
ਗੋਲੇ ਲਗਾਤਾਰ ਸਿੱਟੀ ਜਾਂਦੇ ਨੇ ਸਵੇਰ ਤੋਂ?
ਲਗਾਤਾਰ ਬਾਈ, ਭੈਣ ਚੋ ਗੰਦ ਪਾਇਆ ਪਿਆ ਪੂਰੇ।
ਤੇ ਪਾਣੀ ਪੂਣੀ ਦਾ
ਵੀਹ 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 ਗੋਲੇ ਇਕੱਠੇ ਸਿੱਟਦੇ ਨੇ।
ਕਾਹਦੇ ਨਾਲ ਸਿੱਟ ਰਹੇ? ਡਰੋਨ ਨਾਲ?
ਡਰੋਨ ਵੀ ਆ ਤੇ ਉਹ ਜਿਹੜੇ ਗੰਨਾਂ ਨੇ ਉਹ ਵੀ ਆ, ਡਰੋਨ ਵੀ ਲੈ ਕੇ ਆਉਂਦੇ ਨੇ।
ਤੇ ਪਾਣੀ ਪੂਣੀ ਦਾ ਛਿੜਕਣ ਵਾਲਾ ਹੈਗਾ ਅੱਗੇ ਮਾਹੌਲ?
ਪੂਰਾ ਪ੍ਰਬੰਧ ਆ ਆਪਣੇ ਬੰਦੇ ਆਂ ਦਿਲੋਂ ਜਿੰਨੇ ਵੀ ਗੋਲੇ ਸਿੱਟਦੇ ਨੇ।
ਹਾਂ।
ਹੁਣ ਤੱਕ ਅਸੀਂ ਵੀ ਤੀਹ ਪੈਂਤੀ ਗੋਲੇ ਅਸੀਂ ਆਪ ਜਦੋਂ ਜਦੋਂ ਸਿੱਟਦੇ ਨੇ, ਨਾਲ ਦੀ ਨਾਲ ਬੋਰੀਆਂ ਗਿੱਲੀਆਂ ਸਿੱਟ ਕੇ ਉਹਨੂੰ ਉੱਥੇ ਹੀ ਖਤਮ ਕਰ ਦਿੰਦੇ ਹਾਂ।
ਠੀਕ ਹੈ। ਅੱਜ ਸਵੇਰ ਤੋਂ। ਤੇ ਬਾਈ, ਕਿੱਥੋਂ ਹੈ ਲੰਗਰ ਤੁਹਾਡਾ?
ਮੋਹਾਲੀ ਤੋਂ ਆਏ ਸਰ।
ਮੋਹਾਲੀ ਤੋਂ?
ਜੀ।
ਠੀਕ ਹੈ। ਕਦੋਂ ਆਏ ਸੀ ਤੁਸੀਂ?
ਦੁਪਹਿਰੇ ਆਏ ਸੀ।
ਅੱਜ ਦੁਪਹਿਰੇ। ਤੇ ਬਾਕੀ ਤੁਸੀਂ ਸਾਰਾ ਮਾਹੌਲ ਦੇਖ ਲਓ ਵੀ ਲੋਕਾਂ ਦੇ ਵਿੱਚ ਕੋਈ ਡਰ ਜਾਂ ਦਹਿਸ਼ਤ ਦਾ ਮਾਹੌਲ ਨਹੀਂ ਹੈਗਾ ਇੱਥੇ ਸ਼ੰਭੂ ਬਾਰਡਰ ਤੇ। ਬਸ ਇਹ ਹੈ ਵੀ ਮੁਕਾਬਲਾ ਕਰਨ ਵਾਸਤੇ ਪਹਿਲੇ ਦਿਨਾਂ ਦੇ ਵਿੱਚ ਥੋੜਾ ਜਿਹਾ ਘੱਟ ਪਤਾ ਸੀ, ਪਰ ਹੁਣ ਪੂਰਾ ਪਤਾ ਲੱਗ ਗਿਆ। ਹੁਣ ਗਿੱਲੀਆਂ ਰੁਮਾਲਾਂ ਨੇ ਜਿਵੇਂ ਜਾਂ ਕੋਲਗੇਟ ਹੈ, ਉਹ ਚੀਜ਼ ਲਾ ਕੇ ਲੋਕ ਪੂਰਾ ਖਿਆਲ ਰੱਖ ਰਹੇ ਨੇ। ਤੇ ਇੱਕ ਲੰਗਰ ਇੱਧਰ ਲਾਇਆ ਹੋਇਆ ਸਾਡੀ ਭੈਣ ਹੋਰਾਂ ਨੇ ਇੱਧਰੋਂ। ਭੈਣੇ, ਕਿੱਥੋਂ ਆਏ ਹੋ ਤੁਸੀਂ?
ਰਾਜਪੁਰੇ ਤੋਂ।
ਰਾਜਪੁਰੇ ਤੋਂ।
ਵੈਸੇ ਅੰਬਾਲੇ ਤੋਂ ਆ ਜੀ, ਸਾਰੇ ਸਾਰੇ ਟੱਬਰ ਆਏ।
ਅਸੀਂ ਅੰਬਾਲਾ ਸਾਰਾ, ਅੰਬਾਲੇ ਵਾਲੇ।
ਅੱਜ ਆਏ ਹੋ ਤੁਸੀਂ?
ਅਸੀਂ ਰੋਜ਼ ਆਉਂਦੇ ਆ, ਲੰਗਰ ਲੈ ਕੇ ਆਏ ਆ।
ਜਦੋਂ ਤੋਂ ਲੱਗਿਆ ਹੋਇਆ ਉਦੋਂ ਤੋਂ ਭੈਣੇ?
ਹਾਂਜੀ।
ਅਸੀਂ ਲੰਗਰ ਲੈ ਕੇ ਆਏ ਜੀ।
ਠੀਕ ਹੈ। ਤੇ ਇੱਧਰ ਸਾਡੇ ਬਾਪੂ ਹੋਰਾਂ ਨੇ, ਇਹਨਾਂ ਨੇ ਲੰਗਰ ਲਾਇਆ ਹੋਏਗਾ। ਮੈਨੂੰ ਲੱਗਦਾ ਵੀ ਸਾਰੀ ਫੈਮਿਲੀ ਹੈ ਤੁਹਾਡੀ।
ਹਾਂ, ਅਸੀਂ ਸਾਰਾ ਪਿੰਡ ਦੇ ਨੇ ਜੀ, ਸਾਡੀ ਇਹ ਮੇਰੀ ਬੇਟੀ ਹੈ, ਮਿਸਿਜ ਹੈ। ਅਸੀਂ ਪੂਰੇ ਪਿੰਡ ਦੇ ਕੱਲ ਵੀ ਇਕੱਠ ਕਰਿਆ ਸੀਗਾ ਤੇ ਲੰਗਰ ਤੇ ਇਹ ਸਾਡੇ ਸਾਰੇ ਪਿੰਡਾਂ ਚੋਂ ਵੀ ਲੰਗਰ ਹੋਰ ਵੀ ਆ ਰਿਹਾ ਜਿਹੜਾ ਹੈ ਘਰ ਬਣਾ ਕੇ ਲਿਆਂਦੇ।
ਇਹ ਗੱਲ ਬਹੁਤ ਵਧੀਆ ਲੱਗੀ ਤੁਹਾਡੀ ਮੈਨੂੰ ਹਨਾ, ਵੀ ਯੋਗਦਾਨ ਹੁੰਦਾ ਜਿਹੜਾ ਕਿਸੇ ਵੀ ਸੰਘਰਸ਼ ਦੇ ਵਿੱਚ, ਉਹ ਜ਼ਰੂਰੀ ਨਹੀਂ ਵੀ ਲੜ ਕੇ ਪਾਏ।
ਦੇਖੋ, ਸੰਘਰਸ਼ ਲੜਨਾ ਆਪਾਂ ਨੇ ਭੁੱਖ ਨਾਲ ਵੀ ਇਹ ਕਰਨਾ ਤੇ ਕੋਈ ਗੱਲ ਨਹੀਂ, ਇਹਨਾਂ ਨਾਲ ਵੀ ਕੈੜੇ ਹੋ ਕੇ ਲੜਾਂਗੇ। ਜੇ ਆਪਾਂ ਕੁਝ ਖਾਵਾਂਗੇ, ਪੇਟ 'ਚ ਪਊਗਾ, ਤਾਂ ਹੀ ਇਹਨਾਂ ਨਾਲ ਲੜਾਂਗੇ।
ਬਿਲਕੁਲ ਬਿਲਕੁਲ। ਤੇ ਲਗਾਤਾਰ ਜਿਵੇਂ ਤੁਹਾਨੂੰ
ਸਾਡੇ ਹੱਥਾਂ 'ਚ ਲੰਗਰ ਹੈ ਜੀ, ਉਹਨਾਂ ਦੇ ਹੱਥਾਂ 'ਚ ਬੰਬ ਨੇ। ਤੁਸੀਂ ਖੁਦ ਦੇਖ ਸਕਦੇ ਹੋ।
ਬਿਲਕੁਲ ਬਿਲਕੁਲ ਭੈਣੇ, ਉਹ ਦੇਖੋ ਲਗਾ- ਲਗਾਤਾਰ ਲਗਾਤਾਰ ਡਰੋਨ ਸਿੱਟ ਰਹੇ ਨੇ।
ਬੰਬ ਅਸੀਂ ਦੇਖਿਆ ਵੀ ਆ, ਚੱਕ ਲਿਆ, ਗੇਰ ਲਿਆ, ਗੇਰ ਲਿਆ, ਗੇਰ ਲਿਆ, ਅਗਲੇ ਚੱਕਰ ਸਹੀ।
ਦੇਖੋ, ਭੈਣ ਕਹਿੰਦੀ ਸਾਡੇ ਹੱਥਾਂ 'ਚ ਲੰਗਰ ਹੈ, ਉਹਨਾਂ ਦੇ ਹੱਥਾਂ 'ਚ ਬੰਬ ਹੈ, ਪਰ ਹੌਸਲੇ ਬੁਲੰਦ ਨੇ। ਠੀਕ ਹੈ। ਤੇ ਸਲੂਟ ਹੈ ਜਿੰਨੇ ਵੀ ਲੋਕ, ਚਲੋ ਇੱਕ ਸੰਘਰਸ਼ ਚੱਲਿਆ ਹੋਇਆ ਪੂਰੇ ਪੰਜਾਬ ਦਾ ਵੀ ਹੈ, ਹਰਿਆਣੇ ਦਾ ਵੀ ਹੈ ਨਾ, ਪਰ ਯੋਗਦਾਨ ਆਪਾਂ ਕਿਸੇ ਵੀ ਤਰੀਕੇ ਨਾਲ ਦੇ ਸਕਦੇ ਹਾਂ ਤੇ ਲੰਗਰ ਤਾਂ ਸਭ ਤੋਂ ਜ਼ਰੂਰੀ ਹੈ ਨਾ।